ਤੇ ਬਰਾਮਦ ਕਰਨ ਤੇ ਉਹਨਾਂ ਨਾਮ ਦਿੱਤੇ ਗਏ ਨੇ। ਨੰਬਰ ਇੱਕ, ਨਗਦ ਇਨਾਮ ਪੰਦਰਾਂ ਹਜ਼ਾਰ ਰੁਪਇਆ, ਸੀਸੀ ਵਨ ਸਰਟੀਫਿਕੇਟ।
ਇਹ ਡੀਜੀ ਸਾਹਿਬ ਵੱਲੋਂ ਸੀਸੀ ਵਨ ਤੇ ਵੀਹ ਹਜ਼ਾਰ ਰੁਪਏ ਜੀ।
ਤਿੰਨ ਪਿਸਟਲ ਬਰਾਮਦ ਹੋਣ ਤੇ ਏਐਸਆਈ ਸੁਖਵੰਤ ਸਿੰਘ, ਨੰਬਰ ਚਾਰ ਸੌ ਛਪੰਜਾ, ਨਗਦ ਇਨਾਮ ਪੰਦਰਾਂ ਹਜ਼ਾਰ ਰੁਪਇਆ, ਸੀਸੀ ਵਨ ਸਰਟੀਫਿਕੇਟ।
ਚਾਰ ਸੌ ਛਪੰਜਾ
Constable Bikramjit Singh, number ਦੋ ਸੌ ਪਚਵੰਜਾ, ਨਗਦ ਇਨਾਮ ਦਸ ਹਜ਼ਾਰ ਰੁਪਇਆ, ਸੀਸੀ ਵਨ। ਚਾਰ ਸੌ ਤਿਰਾਸੀ, ਨਗਦ ਇਨਾਮ ਦਸ ਹਜ਼ਾਰ ਰੁਪਇਆ, ਸੀਸੀ ਵਨ ਸਰਟੀਫਿਕੇਟ। ਸਿਮਰਨਜੀਤ ਸਿੰਘ, ਸੋਲਾਂ ਇਕਹੱਤਰ। ਮੁਕੱਦਮਾ ਨੰਬਰ ਅਠਾਹਠ ਅੰਡਰ
ਹਾਂਜੀ ਸਰ, ਉਹ ਅੱਜ ਆਪਣੇ ਪੁਲਿਸ ਮੁਲਾਜ਼ਮਾਂ ਨੂੰ ਜਿਹੜੇ ਇਨਾਮ ਦਿੱਤੇ ਗਏ ਸਰ, ਇਹ ਲੱਗੀ।
ਇਹਦਾ ਜੀ ਜਿਹੜਾ ਕੋਈ ਅਹ, ਸਾਡੇ ਮੁਲਾਜ਼ਮ ਸ਼ਲਾਘਾਯੋਗ ਕੰਮ ਕਰਦੇ ਆ, ਕੋਈ ਰਿਕਵਰੀ ਹੁੰਦੀ ਹੈ ਜਾਂ ਕੋਈ ਮੁਕੱਦਮਾ ਟਰੇਸ ਕਰਨ 'ਚ ਜਿਨ੍ਹਾਂ ਦੀ ਅਹਿਮ ਭੂਮਿਕਾ ਹੁੰਦੀ ਹੈ, ਉਹਨਾਂ ਦਾ ਅਸੀਂ ਦੇਖ ਕੇ ਰੈਂਕ ਦੇ ਮੁਤਾਬਕ ਔਰ ਕੰਮ ਦੇ ਮੁਤਾਬਕ ਜਿਹੜੇ ਆ ਰਿਵਾਰਡਸ ਰਿਕਮੈਂਡ ਕਰਕੇ ਭੇਜ ਦਿੱਤੇ ਮਾਨਯੋਗ ਡੀਜੀਪੀ ਸਾਹਿਬ ਨੂੰ, ਤੇ ਮਾਨਯੋਗ ਡੀਜੀਪੀ ਸਾਹਿਬ ਵੱਲੋਂ ਉਹ ਜਿਵੇਂ ਅਸੀਂ ਜੋ ਲਿਖ ਕੇ ਭੇਜਦੇ ਹਾਂ, ਐਜ਼ it is ਪ੍ਰਵਾਨ ਹੋ ਕੇ ਸਾਡੇ ਕੋਲ ਆ ਜਾਂਦਾ। ਤੇ ਉਹਦੇ 'ਚ ਨਗਦ ਇਨਾਮ ਵੀ ਹੁੰਦਾ, ਸਰਟੀਫਿਕੇਟ ਵੀ ਹੁੰਦੇ ਆ ਔਰ ਡਿਸਕਸ ਵੀ ਹੁੰਦੀ। ਅੱਜ ਜਿਵੇਂ ਤੁਸੀਂ ਦੇਖਿਆ ਕਿ ਅਸੀਂ ਪੰਤਾਲੀ ਮੁਲਾਜ਼ਮਾਂ ਨੂੰ ਜਿਹੜੇ ਇਹ ਸਰਟੀਫਿਕੇਟਸ ਔਰ ਕੈਸ਼ ਰਿਵਾਰਡ ਵੰਡੇ ਆ, ਤਿੰਨ ਲੱਖ ਤੇ ਚਾਰ ਹਜ਼ਾਰ ਦੇ ਕਰੀਬ ਜਿਹੜਾ ਅਸੀਂ ਅੱਜ ਅਮਾਉਂਟ ਜਿਹੜੀ ਸੈਂਕਸ਼ਨ ਹੋ ਕੇ ਆਈ ਸੀ ਡੀਜੀ ਸਾਹਿਬ ਤੋਂ, ਉਹ ਇਲੈਕਸ਼ਨਾਂ ਕਰਕੇ ਪੈਂਡਿੰਗ ਪਈ ਹੋਈ ਸੀ, ਤੇ ਅਸੀਂ ਅੱਜ ਇਹਨਾਂ ਨੂੰ ਇੱਥੇ ਬੁਲਾ ਕੇ ਡਿਸਟ੍ਰੀਬਿਊਟ ਕੀਤੀ।
ਸਰ, ਇਹ ਹੋਣਾ ਵੀ ਚਾਹੀਦਾ ਕਿ ਬਿਲਕੁਲ ਜਿਵੇਂ ਆਪਣੀ ਬੜੀ ਤਨਦੇਹੀ ਨਾਲ ਕੰਮ ਕਰਦੇ ਆ ਤੇ
ਹੋਰ ਮੁਲਾਜ਼ਮਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ?
ਦੇਖੋ, ਉਹਦੇ 'ਚ ਇਹੀ ਹੈ ਕਿ ਜਿਨ੍ਹਾਂ ਨੂੰ ਅੱਜ ਇਨਾਮ ਮਿਲਿਆ, ਬਾਕੀ ਜਿਹੜੇ ਮੁਲਾਜ਼ਮ ਦੂਸਰੇ ਹੈਗੇ ਉਹਨਾਂ ਨੂੰ ਇਸ ਚੀਜ਼ ਤੋਂ ਪ੍ਰੋਤਸਾਹਨ ਮਿਲਣਾ ਚਾਹੀਦਾ ਕਿ ਅਸੀਂ ਵੀ ਜਜ਼ਬਾ ਆਉਣਾ ਚਾਹੀਦਾ ਕਿ ਕੰਮ ਰਿਕਵਰੀਜ਼ ਵਾਲੇ ਪਾਸੇ ਜਾਂ ਦੂਸਰੇ ਪਾਸੇ ਅਸੀਂ ਵੀ ਆਪਣਾ ਤਨਦੇਹੀ ਨਾਲ ਕੰਮ ਕਰੀਏ ਔਰ ਰਿਵਾਰਡ ਦੇ ਲਈ ਆਪਣੇ ਆਪ ਨੂੰ ਕਾਬਲ ਬਣਾਈਏ।
ਕੀਤਾ ਗਿਆ ਤੁਹਾਨੂੰ ਔਰ ਤੁਹਾਨੂੰ ਇਨਾਮ ਮਿਲਿਆ, ਕੀ ਕਹਿਣਾ ਚਾਹੋਗੇ?
ਮਾਨਯੋਗ ਐਸਐਸਪੀ ਸ਼੍ਰੀ ਅਸ਼ਵਨੀ ਕਪੂਰ ਜੀ ਵੱਲੋਂ ਸਾਨੂੰ ਹਰ ਟਾਈਮ ਐਪਰੀਸ਼ੀਏਟ ਕਰਦੇ ਨੇ, ਜਿਵੇਂ ਜਿਵੇਂ ਅਸੀਂ ਰਿਕਵਰੀਆਂ ਕਰਦੇ ਨੇ, ਬਲਾਈਂਡ ਮਰਡਰ ਟਰੇਸ ਕੀਤੇ ਨੇ ਕਾਫੀ। ਅਸੀਂ ਇੱਥੇ ਬੈਂਕ ਅਟੈਂਪਟ ਹੋਈ ਸੀ, ਉਹ ਟਰੇਸ ਕੀਤੀ ਹੈ। ਇੱਕ ਗਨ ਹਾਊਸ ਅਟੈਂਪਟ ਹੋਈ ਸੀ, ਉਹ ਟਰੇਸ ਕੀਤੀ ਹੈ। Then ਜਿੱਦਾਂ ਦਾ ਪੁਲਿਸ ਕੰਮ ਕਰਦੀ ਆ, then ਉੱਦਾਂ ਹੀ ਸਾਡੇ ਮਾਨਯੋਗ ਐਸਐਸਪੀ ਸਾਹਿਬ ਸਾਡਾ ਰਿਵਾਰਡ ਲਿਖ ਕੇ ਭੇਜਦੇ ਨੇ ਮਾਨਯੋਗ ਡੀਜੀਪੀ ਸਾਹਿਬ ਨੂੰ, ਔਰ ਨਾਲ ਹੀ ਸਾਡੇ ਅਪਰੂਵ ਹੋ ਕੇ ਸਾਰੇ ਆਫੀਸਰਾਂ ਦੇ ਆਏ ਨੇ।
ਸਰ, ਹੋਰ ਕੀ ਕਹਿਣਾ, ਸੁਨੇਹਾ ਦੇਣਾ ਚਾਹੁੰਦੇ ਹੋ ਪੁਲਿਸ ਮੁਲਾਜ਼ਮਾਂ ਨੂੰ ਜਿਹੜੇ ਤੁਹਾਡੇ ਨਾਲ ਦੇ ਸਾਥੀ ਨੇ?
ਅਸੀਂ ਸਾਰਿਆਂ ਨੂੰ ਆਨੇ ਆ ਕਿ ਤ- ਸਾਰੇ ਜਾਣੇ ਤਕੜੇ ਹੋ ਕੇ ਕੰਮ ਕਰਨ। ਪੰਜਾਬ ਪੁਲਿਸ ਕਿਸੇ ਗੱਲੋਂ ਘੱਟ ਨਹੀਂ ਆ। ਸਾਰੇ ਮਿਹਨਤ ਕਰਨ, ਤਕੜੇ ਹੋ ਕੇ ਕੰਮ ਕਰਨ ਤੇ ਆਪਣੇ ਰਿਵਾਰਡ ਮਾਨਯੋਗ ਐਸਐਸਪੀ ਸਾਹਿਬ ਤੋਂ ਹਾਸਲ ਕਰਨ। Thank you.
ਕੀ ਕਹਿਣਾ ਚਾਹੁੰਦੇ ਜਿਹੜਾ ਅਵਾਰਡ ਜਿਹੜਾ ਅੱਜ ਤੁਹਾਨੂੰ ਐਪਰੀਸ਼ੀਏਟ ਕੀਤਾ ਗਿਆ, ਕਿਸ ਤਰ੍ਹਾਂ?
ਇਹ ਮਾਨਯੋਗ ਡੀਜੀਪੀ ਸਾਹਿਬ ਵੱਲੋਂ ਜ਼ਿਲ੍ਹਾ ਤਰਨਤਾਰਨ ਦੀ ਪੁਲਿਸ ਨੂੰ ਵਧੀਆ ਕੰਮ ਕਰਨ ਤੇ, ਕਿ ਉਹ ਐਨਡੀ ਦੀ ਰਿਕਵਰੀ ਕਰਨ ਤੇ, ਕੋਈ ਆਪਣਾ ਕਤਲ ਟਰੇਸ ਕਰਨ ਤੇ, ਵੱਖ-ਵੱਖ ਮੁਕੱਦਮਿਆਂ ਦੇ ਵਿੱਚ ਕੋਈ ਚਲਾਨ ਟੂ ਕੋਰਟ ਕਰਾਉਣ ਤੇ, ਡਿਸਪੋਜ਼ਲ ਦੇ ਕਰਨ ਤੇ ਇਨਾਮ ਤਹਿਤ ਵੱਖ-ਵੱਖ ਰੈਂਕ ਤੋਂ ਲੈ ਕੇ ਇੰਸਪੈਕਟਰ ਰੈਂਕ ਤੋਂ ਲੈ ਕੇ ਏਐਸਆਈ, ਸਬ ਇੰਸਪੈਕਟਰ, ਕਾਂਸਟੇਬਲ ਤੋਂ ਹੋਮਗਾਰਡ ਦੇ ਜਵਾਨਾਂ ਤੱਕ ਪ੍ਰਾਈਜ਼ ਦਿੱਤਾ ਗਿਆ ਵਾ। ਇਹੋ ਮੈਂ ਕਹਿਣਾ ਚਾਹੂੰਗਾ ਸਾਰੇ ਮੁਲਾਜ਼ਮਾਂ ਨੂੰ ਕਿ ਆਪਾਂ ਨੂੰ ਪੂਰੀ ਤਨਦੇਹੀ ਨਾਲ ਪੁਲਿਸ ਦੀ ਡਿਊਟੀ ਕਰਨੀ ਚਾਹੀਦੀ ਹੈ, ਇਮਾਨਦਾਰੀ ਨਾਲ ਡਿਊਟੀ ਕਰਨੀ ਚਾਹੀਦੀ ਹੈ। ਜਿੰਨੀ ਜੋਗਾ ਕੋਈ ਜਿੱਥੇ ਬੈਠਾ ਵਾ, ਓਨਾ ਆਪਣਾ ਥੋੜ੍ਹਾ ਥੋੜ੍ਹਾ ਕਰੀ ਜਾਵੇ ਕੰਟਰੀਬਿਊਟ ਤੇ ਮਹਿਕਮੇ ਦਾ ਕੰਮ ਬਹੁਤ ਵਧੀਆ ਢੰਗ ਨਾਲ ਚੱਲਦਾ। ਤੇ ਅਫਸਰ, ਹਾਂਜੀ, ਮੁਲਾਜ਼ਮਾਂ ਨੂੰ ਇਹੋ ਸੁਨੇਹਾ ਦਊਂਗਾ ਕਿ ਆਪਣਾ ਵਧੀਆ ਕੰਮ ਕਰੋ, ਇਮਾਨਦਾਰੀ ਨਾਲ, ਤਨਦੇਹੀ ਨਾਲ ਕੰਮ ਕਰੋ ਤੇ ਅਫਸਰ ਜਿਹੜੇ ਉੱਪਰ ਬੈਠੇ ਆ, ਉਹ ਸਾਰਾ ਤੁਹਾਡਾ ਕੰਮ ਵੇਖਦੇ ਆ, ਠੀਕ ਹੈ ਜੀ।
ਮੁਲਾਜ਼ਮਾਂ ਨੂੰ ਮੁਲਾਜ਼ਮਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ?
ਤੁਹਾਨੂੰ ਉਹਦੇ ਵਿੱਚ ਐਪਰੀਸ਼ੀਏਸ਼ਨ ਇਹ ਉਹਨਾਂ ਨੂੰ ਮਿਲ ਰਹੀ ਹੈ ਜਿਨ੍ਹਾਂ ਨੇ ਵਧੀਆ ਕੰਮ ਕੀਤਾ। ਬਾਕੀਆਂ ਨੂੰ ਸੁਨੇਹਾ ਦੇਵਾਂਗੇ ਤਨਦੇਹੀ ਨਾਲ ਪੂਰਾ ਆਪਣੀ ਮਿਹਨਤ ਨਾਲ ਕੰਮ ਕਰੋ।